ਮੈਂ ਉਸ ਪਿੰਡ 'ਚ 3 ਦਿਨ ਗੁਰਦੁਆਰੇ ਰਿਹਾ, ਗੁਰਮੁਖੋ ਭੁੱਖਾ ਰਿਹਾ, ਮੈਨੂੰ ਰੋਟੀ ਨਹੀਂ ਕਿਸੇ ਨੇ ਪੁੱਛੀ। ਅਟੈਕ ਤੋਂ ਬਾਅਦ ਜਦੋਂ ਅਸੀਂ ਪਰੇਸ਼ਾਨ ਸਨ ਤਾਂ ਸਾਨੂੰ ਕੋਈ ਝੱਲਦਾ ਨਹੀਂ, ਜਿਹੜਾ ਸਾਨੂੰ ਵੇਖ ਕੇ ਲੋਕੀ ਰਾਹ ਛੱਡ ਜਾਂਦੇ ਸਨ ਵੀ ਅੱਤਵਾਦੀ ਆਉਂਦਾ ਤੇ ਬੁਲਾਇਆ ਤੇ ਮਾਰੇ ਨਾ ਜਾਈਏ। ਮੈਂ ਇੰਨੇ ਖੇੜੇ ਤੇ ਗੁਰਦੁਆਰੇ, ਉੱਥੇ ਨਹਿਰ ਤੇ ਗੁਰਦੁਆਰਾ, ਤੇ ਅਸੀਂ 3 ਜਣੇ ਸਿੰਘ ਸਾਂ, ਸਾਨੂੰ ਖਾੜਕੂ ਕਹਿ ਲਓ, ਅੱਤਵਾਦੀ ਕਹਿ ਲਓ, ਸੰਤ ਬਾਬਾ ਜਰਨੈਲ ਸਿੰਘ ਦੀ ਨਿਆਈ ਕਹਿ ਦਿਓ। ਅਸੀਂ ਉੱਥੇ ਬੈਗ ਤੇ 3 ਦਿਨ ਰਹੇ, ਨਾ ਸਾਨੂੰ ਰੋਟੀ ਤੇ ਨਾ ਕੋਈ ਪਾਣੀ ਦੁੱਧ ਮਿਲਿਆ। ਉੱਥੇ ਸੂਏ ਤੋਂ ਅਸੀਂ ਪਾਣੀ ਪੀ ਕੇ ਸ਼ੁਕਰ ਕਰਨਾ। ਤੇ ਤਿੰਨਾਂ ਚੌਂ ਦਿਨਾਂ ਤੋਂ ਬਾਅਦ ਇੱਕ ਬੀਬੀ ਕੋ ਤੜਕੇ ਆਈ ਤੇ ਉਹਨੇ ਅੱਧਾ ਕਿਲੋ ਉੱਥੇ ਆਟਾ ਰੱਖਿਆ। ਅਸੀਂ ਭਾਂਡਾ ਭੰਨ ਕੇ ਜਿਹੜਾ ਕੋ ਉੱਥੇ ਮੱਘਾ ਮੁੱਗਾ ਸੀ ਤੇ ਚੁੱਲ੍ਹੇ ਦੇ ਉੱਪਰ ਅੱਗ ਬਾਲ ਕੇ 4 ਰੋਟੀਆਂ ਪਕਾਈਆਂ ਤੇ ਸਵਾ ਸਵਾ ਰੋਟੀ ਖਾ ਕੇ ਅਸੀਂ ਰੱਬ ਦਾ ਸ਼ੁਕਰ ਕੀਤਾ। ਮੈਂ ਇਹ ਵਿੱਚੋਂ ਗੱਲ ਆਪਣੀ ਹੱਡ ਵੀ ਤਾਂ ਕਰੇ ਵੀ ਰੱਬ ਦੇ ਰੰਗਾਂ ਤੋਂ ਡਰੀਏ, ਪਤਾ ਨਹੀਂ ਕਿਸੇ ਨਾਲ ਕੀ ਵਾਪਰਨੀ। ਮੇਰੇ ਨਾਲ ਵਾਪਰੀ, ਮੈਂ 3 ਦਿਨ ਭੁੱਖਾ ਰਿਹਾ ਜੇ Punjab ਦੇ ਵਿੱਚ, ਕਿਸੇ ਰੋਟੀ ਨਹੀਂ ਪੁੱਛੀ। ਰੱਬ ਤੋਂ ਡਰੀਏ, ਪਤਾ ਨਹੀਂ ਕਿਸੇ ਨਾਲ ਕੀ ਵਾਪਰੇ। ਵਿੱਚੋਂ ਮੇਰਾ ਆਪਣਾ ਦਰਦ ਆ ਗਿਆ ਸੁਭਾਵਿਕ।